ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਮਾਂ ਹੋਇਆ ਸਾਢੇ ਪੰਜ Calgary ਟਾਈਮ। ਮੀਂਹ ਪੈ ਰਿਹਾ, ਮੌਸਮ ਹੋਇਆ ਵਧੀਆ। ਹਾਂਜੀ, ਕਿੱਦਾਂ ਡੈਡੀ?
ਕਿੱਦਾਂ ਜਵਾਨਾ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ ਯਾਰ, ਜਾਨਵਰ ਟੁੱਕੀ ਬਹੁਤ ਜਾਂਦੇ ਆ ਸਿਆਂ ਨੂੰ।
ਸੇ ਲੱਗੇ ਆ, ਭਰਿਆ ਪਿਆ ਬੂਟਾਂ ਸਿਆਂ ਨਾਲ, ਫਲ ਲੱਗਾ ਬਹੁਤ।
ਉਹ ਮੈਂ ਕਿਹਾ ਫਿਰ ਹੁਣ ਚੱਲ ਚੱਲ ਇੰਨੇ ਇੰਨਾ ਕੁ ਚੱਕ ਲੈਨੇ ਆ।
ਇਹ ਵੈਰਾਈਟੀ ਪਤਾ ਨਹੀਂ ਕਿਹੜੀ ਆ ਸਿਆਂ ਦੀ,
ਆਹੋ, ਇਹ ਵੈਰਾਈਟੀ ਤਾਂ ਪਤਾ ਨਹੀਂ ਕੀ ਆ।
ਹੈਗੇ ਛੋਟੇ ਆ ਪਰ ਮਿੱਠੇ ਬੜੇ ਆ।
ਆਹ ਆਹ ਨਹੀਂ, ਕੋਈ ਨਹੀਂ, ਮੈਂ ਚੱਕ ਲੈਣਾ। ਆਹ ਦੇਖ, ਇੰਨੇ ਕੁ ਮੈਂ ਝਾੜੇ ਆ। ਆਹ ਮੈਂ ਇੱਕ ਦਿਨ ਹੈ ਨਾ ਇਹਦੀਆਂ ਕਲਮਾਂ ਤਿਆਰ ਕੀਤੀਆਂ। ਆਹ ਦੇਖਦੀਆਂ, ਇੱਕ ਤੇ ਦੋ। ਆਹ ਦੇਖ, ਇੱਕ ਆਹ
ਹਾਂਜੀ,
ਤੇ ਇੱਕ ਆਹ ਜਿਹੜੀ ਕਲਮ ਆ।
ਹਾਂ
ਇਹ ਇਹਦੇ ਹੁਣ ਇਹਦੇ ਸਿਆਲੋ ਸਿਆਲ ਨਾ ਮੋਹਰੇ ਜਦੇ ਪੱਤੇ ਝੜ ਕੇ ਦੇ ਰਹਿਣੇ ਤੇ ਇਹ ਕਲਮਾਂ ਹਰੀਆਂ ਹੋ ਜਾਣੀਆਂ।
ਠੀਕ ਆ।
ਇਹਨੂੰ ਫਿਰ ਪੱਟ ਕੇ ਜਿੱਧਰ ਉਹ ਪਲੰਮ ਦਾ ਬੂਟਾ ਲਾਇਆ ਉਧਰ ਫਿਰ ਲਾਉਣੀ ਆ।
ਹਾਂਜੀ,
ਸੇਮ ਵਧੀਆ ਬਹੁਤ ਆ। ਇੰਨੇ ਕੁ ਹੁਣ ਹੋ ਗਏ ਆ। ਆਹ ਇਹਦੇ ਆਪਾਂ ਜੈਮ ਬਣਾਉਣਾ, ਜੈਮ ਹੋਇਆ ਸੀਗਾ ਖਤਮ।
ਹਾਂ,
ਤੇ ਆਹ ਦੇ ਵਿੱਚ ਵੀ ਕਿੰਨਾ ਵਧੀਆ ਡਿੱਗੇ ਹੋਏ। ਚੱਲ ਹੁਣ ਮੀਂਹ ਪੈਂਦਾ, ਹੁਣ ਬਸ ਕਰਦੇ ਆ। ਤੇ ਹੋਰ ਕਿੱਦਾਂ?
ਹੋਰ ਵਧੀਆ ਵਧੀਆ।
ਮੀਂਹ ਪੈਂਦਾ, ਹਾਂ ਕਰ ਮਾਰ ਲਓ।
ਮੀਂਹ ਪੈਂਦਾ, ਮੌਸਮ ਵਧੀਆ ਹੋਇਆ ਆ।
ਹਾਂ,
ਲੱਗੀ ਸਬਜ਼ੀ ਹੋਰ?
ਸਬਜ਼ੀਆਂ ਤਾਂ ਬਥੇਰੀਆਂ ਲੱਗੀਆਂ, ਪਰ ਹੁਣ ਆਦੇ ਟਮਾਟਰ ਨਹੀਂ ਤਾਂ ਮੈਂ ਤੋੜਨੇ, ਹੁਣ ਫੇਰ ਤੋੜਾਂਗੇ।
ਚਲ ਅੱਜ ਰਹਿਣ ਦੋ।
ਹਾਂ, ਇਹਨੂੰ ਹੁਣ ਮੈਂ ਧੋ ਲਵਾਂ ਜਰਾ ਕੁ। ਆ ਜਿਹੜਾ ਵਿੱਚੋਂ ਕੋਈ ਡੈਮੇਜ ਹੋਏ ਆ ਨਾ, ਇਹ ਕੱਟ ਦੇਣੇ ਆ।
ਹਾਂਜੀ,
ਇਹ ਹੁਣ ਸਰਦਾਰ ਨੂੰ ਕਹਾਂਗੇ ਇਹਦੇ ਵਿੱਚੋਂ ਬੀਜ ਬੂ ਕੱਢ ਕੇ ਹਨਾ ਇਹ ਫੇਰ ਬਣਾਉਣੇ ਆ। ਬਈ ਆਹ ਬੂਟਾ ਪਤਾ ਨਹੀਂ ਕਿਹੜੀ ਨਸਲ ਦਾ ਹੈ
ਸੂਰਜਮੁਖੀ ਦਾ
ਸੂਰਜਮੁਖੀ ਦਾ। ਮੇਰਾ ਖਿਆਲ ਹੈ ਵੀ ਇਹਨੂੰ ਪੰਦਰਾਂ ਵੀਹ ਫੁੱਲ ਹੋਣੇ ਲੱਗੇ।
ਇਹ ਹੈਗਾ ਵੀ ਛੋਟਾ ਹੀ ਆ।
ਹਾਂ, ਦੇਖ ਲੈ ਕਿੰਨੇ ਆ, ਹਜੇ ਹਜੇ ਵੱਡੇ ਹੋਣੇ ਫੁੱਲ ਕਾਫੀ।
ਚਿੜੀਆਂ ਨੂੰ ਪਾਉਣ ਲਈ ਦਾਣੇ ਲੈ ਕੇ ਆਂਦੇ ਸੀਗੇ, ਇੱਥੇ ਦਾਣੇ ਸੀ ਖਿਲਾਰ ਤੇ ਨਾ ਚਿੜੀਆਂ ਨੂੰ ਵੀ ਚੱਲ ਇੱਥੇ ਚੁਗ ਲੈਣਗੀਆਂ ਪੱਕੇ ਥਾਂ ਤੇ। ਉਹਨਾਂ ਦੇ ਵਿੱਚ ਸੀਗਾ ਕਿਤੇ ਇਹਦਾ ਬੀ ਸੂਰਜਮੁਖੀ ਦਾ, ਉਹ ਉਹਦੇ ਵਿੱਚ ਉੱਥੇ ਚਲ ਗਿਆ ਹੁਣ, ਚੱਲ ਕੇ ਉਹਦਾ ਉੱਥੋਂ ਇਹ ਬੂਟਾ ਜੰਮ ਪਿਆ। ਲੈ ਚੱਲਾਂ ਅੰਦਰ ਨੂੰ।
ਨਵੇਂ ਨੂੰ ਹੁਣ ਕੱਦੂਕਸ ਕਰਕੇ ਇਹਨੂੰ ਮੈਂ ਇਹਨੂੰ ਹੁਣ ਅੱਗ ਤੇ ਰੱਖ ਦਈਏ ਪਿੱਛੇ। ਇਹ ਹੁਣ ਬਣ ਗਈ ਆ। ਇਹਦਾ ਹੁਣ ਰੰਗ ਹੌਲੀ ਹੌਲੀ ਹੈ ਨਾ ਅੱਗੇ ਨਾਲੋਂ ਹੋਈ ਜਾਂਦਾ ਮਾੜਾ ਜਿਹਾ ਨੈਚੁਰਲ ਜਿੱਦਾਂ। ਲਓ ਬਈ, ਅੱਗੇ ਨਾਲੋਂ ਹੋ ਗਿਆ ਥੋੜਾ ਜਿਹਾ ਥਿੱਕ ਹੋ ਗਿਆ, ਦਿੱਖ ਵੀ ਵਧੀਆ ਲਾਪੇ ਲੱਗਣ ਜਿੱਦਾਂ। ਪਰ ਇਹ ਆਪਾਂ ਜਾਣੀ ਉਹ ਨਹੀਂ ਕੋਈ ਬਣਾ ਰਹੇ ਵੀ ਜਿੱਦਾਂ ਜ਼ਿਆਦਾ ਕੋਈ, ਤੁਸੀਂ ਆਪਣੇ ਹਿਸਾਬ ਨਾਲ ਰੰਗ ਵੀ ਵਿੱਚ ਪਾ ਸਕਦੇ ਆ, ਲੇਕਿਨ ਥੋੜਾ ਜਿਹਾ ਵਧੀਆ ਹੋਈ ਜਾਂਦਾ ਹੁਣ। ਤੇ ਤੁਸੀਂ ਇਹ ਆਪਣੇ ਹਿਸਾਬ ਨਾਲ ਜੇ ਕਿਸੇ ਨੇ ਕੋਈ ਕਲਰ ਵੀ ਵਿੱਚ ਇਹਦੇ ਵਿੱਚ ਫੂਡ ਕਲਰ ਵੀ ਪਾਉਣਾ ਤਾਂ ਉਹ ਵੀ ਪਾ ਸਕਦਾ ਹਨਾ। ਪਰ ਇਹ ਜਿੱਦਾਂ ਜਿੱਦਾਂ ਰਿੱਝੀ ਜਾਊਗਾ ਇਹਦੇ ਉੱਤੇ ਆਪਾਂ ਆਹ ਇਹਦੀ ਆਹ ਮਾੜੀ ਮਾੜੀ ਕੋਈ ਆ ਮੈਲ ਜਿਹੀ ਟੈਪ ਆਈ ਜਾਂਦੀ, ਇਹਨੂੰ ਆਪਾਂ ਚੱਕੀ ਜਾਣਾ ਵਿੱਚੋਂ। ਆਹ ਦੇਖੋ ਇਦਾਂ ਦੀ ਆਈ ਜਾਂਦੀ ਹੈ ਨਾ। ਪੂਣੀ ਨਾਲ ਵੀ ਚੱਕ ਸਕਦੇ ਆ, ਇਹਦੇ ਨਾਲ ਵੀ ਚੱਕ ਆਪਾਂ ਸਕਦੇ ਆ। ਆਹ ਦੇਖੋ ਹੌਲੀ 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 ਤੇ ਚਲੋ ਬਾਅਦ 'ਚ ਚੱਕ ਦਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਨਾ ਆਪਣੇ ਹਿਸਾਬ ਦੇ ਨਾਲ ਕੋਈ ਸ਼ੂਗਰ ਖੰਡ ਜ਼ਿਆਦਾ ਖਾਂਦਾ, ਕੋਈ ਘੱਟ ਖਾਂਦਾ, ਪਾਉਣੀ ਪੈਣੀ ਹੈ ਇਹਦੇ ਵਿੱਚ। ਆਪਾਂ ਇਹਦੇ ਵਿੱਚ ਹੁਣ ਸ਼ੂਗਰ ਪਾਉਣ ਲੱਗੇ ਆ, ਦੋ ਕੁ ਕੜਛੀਆਂ ਪਾ ਲੈਣੀਆਂ, ਬਾਕੀ ਮੌਕੇ ਦੀ ਨਜ਼ਾਕਤ ਦੇਖ ਕੇ। ਲਓ ਜੀ, ਲਓ ਜੀ, ਦੋ ਕੜਛੀਆਂ ਆਪਾਂ ਪਾਤੀਆਂ, ਬਾਕੀ ਵੀ ਮੌਕੇ ਦੇ ਹਿਸਾਬ ਨਾਲ ਦੇਖ ਕੇ ਇਹਨੂੰ ਪਾਵਾਂਗੇ। ਤੇ ਹਜੇ ਇਹਨੂੰ ਆਪਾਂ ਰਿੱਝਣ ਦਿੰਦੇ ਹਾਂ, ਕੀ ਹੁੰਦਾ ਬਣੂਗੀ ਬਹੁਤ ਵਧੀਆ। ਸਵੇਰੇ ਕਿਸੇ ਕਿਸੇ ਟਾਈਮ ਤੁਸੀਂ ਸਵੇਰੇ ਆਪਣੇ ਕਿਸੇ ਨੇ ਕੰਮ ਤੇ ਜਾਣਾ, ਕੋਈ ਛੋਟੇ ਬੱਚੇ ਹੁੰਦੇ ਆ ਜਿਨ੍ਹਾਂ ਦਾ ਜੈਮ ਖਾਣ ਨੂੰ ਦਿਲ ਕਰਦਾ, ਤੇ ਤੁਹਾਡੇ ਕੋਲ ਆਪਣੀ ਘਰ ਦੀ ਚੀਜ਼ ਨੈਚੁਰਲ, ਪਤਾ ਕੋਈ ਵਿੱਚ ਇਹਦੇ ਵਿੱਚ ਕੋਈ ਕੈਮੀਕਲ ਵਾਲੀ ਚੀਜ਼ ਕੁਛ ਨਹੀਂ ਹੈ ਨਾ ਪਾਈ ਹੋਈ ਆਪਾਂ। ਤੇ ਆਪਣੇ ਆਪਣੇ ਘਰ ਬੂਟਾ ਇੱਕ ਇੱਕ ਸਿਆਂ ਦਾ ਤੇ ਫਰੂਟ ਵਾਲੇ ਬੂਟੇ ਸਾਰੇ ਲਾਓ, ਪਲਮਾਂ ਦਾ ਵੀ ਲਾਓ, ਆੜੂਆਂ ਦਾ, ਉਹਨਾਂ ਦੇ ਵੀ ਜੈਮ ਬਹੁਤ ਵਧੀਆ ਬਣਦੇ ਆ, ਸਟ੍ਰਾਬੇਰੀ ਦਾ ਬਹੁਤ ਵਧੀਆ ਬਣਦਾ। ਤੇ ਮੁੱਲ ਲਿਆਉਣ ਨਾਲੋਂ ਇਹਨੂੰ ਆਪਣਾ ਬਣਾ ਕੇ ਰੱਖੋ, ਲੋੜ ਮੁਤਾਬਕ ਘੱਟ ਮਿੱਠਾ ਵੱਧ ਮਿੱਠਾ ਜੋ ਵੀ ਬਣਨਾ, ਸਵਾਦ ਮਗਰ, ਸਵਾਦ ਇਹ ਵੀ ਬਹੁਤ ਬਣਦਾ, ਸਵਾਦ ਮਗਰ ਨਾ ਜਾਓ, ਆਪਣੀ ਸਿਹਤ ਮਗਰ ਜਾਓ। ਤੇ ਇਹ ਦੇਖੋ, ਬਾਕੀ ਚਲੋ ਕੰਪਨੀਆਂ ਨੇ ਚੀਜ਼ਾਂ ਵੇਚਣੀਆਂ ਆ, ਉਹਨਾਂ ਦਾ ਵੀ ਕੰਮ ਆ ਇਹ। ਤੇ ਤੁਸੀਂ ਲੇਕਿਨ ਆਪ ਤੁਸੀਂ ਘਰ ਬਣਾਓ, ਵਧੀਆ ਤਰੀਕੇ ਦੇ ਨਾਲ ਬਣਾਓ, ਇਹ ਨਾ ਸਾਫ਼ ਸੁਥਰਾ ਬਣਾਓ ਤੇ ਆਪਣੇ ਘਰ ਮਤਲਬ ਬੱਚਿਆਂ ਨੂੰ ਆਪ ਖਾਓ। ਤੇ ਜਿਹਨਾਂ ਨੂੰ ਸ਼ੂਗਰ ਆ ਜ਼ਿਆਦਾ, ਉਹ ਘੱਟ ਮਿੱਠਾ ਪਾ ਲਓ। ਲੈ ਵੀ ਥਿੱਕ ਹੋ ਗਿਆ ਅੱਗੇ ਨਾਲੋਂ ਕਾਫੀ ਗੁੱਡ ਹੋ ਗਿਆ ਵਧੀਆ। ਤੇ ਹੁਣ ਇਹਦੇ ਵਿੱਚ ਆਪਾਂ ਸਵਾਦ ਮੁਤਾਬਕ ਆਪਣੇ ਹਿਸਾਬ ਨਾਲ ਪਾਉਣਾ ਜਿੰਨਾ ਵੀ ਕਿਸੇ ਨੂੰ ਜ਼ਰੂਰਤ ਆ। ਤੇ ਕੋਈ ਘੱਟ ਆ, ਕਿਸੇ ਨੂੰ ਵੱਧ ਖਾਂਦਾ, ਥੋੜਾ ਜਿਹਾ ਆਪਾਂ ਪਿੰਕ ਸਾਲਟ, ਥੋੜਾ ਜਿਹਾ ਪਿੰਕ ਸਾਲਟ ਪਾਤਾ ਵਿੱਚ, ਕਿਉਂਕਿ ਇਹ ਵੀ ਜ਼ਰੂਰੀ ਆ ਪਾਉਣਾ। ਤੇ ਆਹ ਹੈਗਾ ਆਪਣੇ ਕੋਲ ਸਿਨੇਮਨ ਪਾਊਡਰ, ਦਾਲਚੀਨੀ ਦਾ ਪਾਊਡਰ, ਥੋੜਾ ਜਿਹਾ ਥੋੜਾ ਜਿਹਾ ਪਾਉਣਾ। ਆਪਾਂ ਲੂਣ ਵੀ ਪਾ ਦਿੱਤਾ ਆ, ਪਿੰਕ ਸਾਲਟ ਤੇ ਸਿਨੇਮਨ ਪਾਊਡਰ, ਦਾਲਚੀਨੀ ਦਾ ਦਾਲਚੀਨੀ ਦਾ ਪਾਊਡਰ ਵੀ ਥੋੜਾ ਜਿਹਾ ਆਪਾਂ ਨਾ ਆਪਣੇ ਮੁਤਾਬਕ ਪਾਤਾ। ਬਾਕੀ ਜਿਹਨੇ ਬਣਾਉਣਾ ਉਹ ਆਪਣੇ ਆਪ ਹਿਸਾਬ ਦੇ ਨਾਲ ਦੇਖ ਕੇ ਪਾ ਸਕਦਾ ਜ਼ਰੂਰੀ। ਤੇ ਆਹ ਨਿੰਬੂ ਦਾ ਜਿਹੜਾ ਆਪਾਂ ਇੱਥੋਂ ਲਿਆਂਦਾ, ਆਪ ਘਰ ਦਾ ਤਾਂ ਨਹੀਂ ਕੱਢਿਆ, ਇਹ ਤਾਂ ਲਿਆਂਦਾ ਕੰਪਨੀ ਦਾ ਇੱਥੋਂ ਕਰਕੇ ਚਾਈਨਾ ਇਹ ਨਿੰਬੂ ਆਏ ਹੋਏ। ਤੇ ਇਹ ਆਪਾਂ ਦੋ ਕੁ ਢੱਕਣ ਪਾਉਣੇ ਇਹਦੇ ਵਿੱਚ, ਦੋ ਕੁ ਢੱਕਣ ਸਿਰਫ, ਮੇਰੇ ਖਿਆਲ ਬਹੁਤ ਹੈ ਇੰਨਾ, ਲੋੜ ਮੁਤਾਬਕ ਦੇਖ ਕੇ ਫੇਰ ਪਾ ਲਵਾਂਗੇ ਹਨਾ। ਤੇ ਹੁਣ ਇਹਨੂੰ ਥੋੜਾ ਜਿਹਾ ਹੋਰ ਰਿੱਝਣ ਦਿੰਦੇ ਆ, ਤੇ ਮੇਰੇ ਖਿਆਲ ਆ ਹਿਸਾਬ ਜਿਹਾ ਨਾ ਹੋ ਹੀ ਗਿਆ ਵਧੀਆ, ਠੀਕ ਨਹੀਂ? ਬਾਕੀ ਥੋੜਾ ਜਿਹਾ ਰੱਜ ਕੇ ਫਿਰ ਤੁਹਾਨੂੰ ਦਿਖਾ ਦਿੰਦੇ ਕਿੱਦਾਂ ਹੁੰਦਾ। ਤੇ ਹੁਣ ਬਹੁਤ ਗੁੱਡ ਬਣ ਗਿਆ, ਥਿੱਕ ਬਣ ਗਿਆ ਕਾਫੀ। ਹੁਣ ਇਹਨੂੰ ਆਪਾਂ ਲਾਹ ਕੇ ਰੱਖ ਲੈਣਾ ਤੇ ਠੰਡਾ ਕਰਕੇ ਇਹਨੂੰ ਆਪਾਂ ਉਹਦੇ ਵਿੱਚ ਪਾ ਲੈਣਾ, ਮਰਦਬਾਨ ਦੇ ਵਿੱਚ ਕਹਿ ਲਓ, ਜਾਰ ਦੇ ਵਿੱਚ ਪਾ ਲਓ, ਉਹਦੇ ਵਿੱਚ ਪਾ ਲੈਣਾ। ਹੁਣ ਮੈਂ ਚੱਕ ਕੇ ਠੰਡਾ ਕਰਨ ਲੱਗਾ ਹਨਾ। ਲਓ ਜੀ, ਹੁਣ ਇਹਨੂੰ ਆਪਾਂ ਠੰਡਾ ਕਰ ਰਹੇ ਹਾਂ, ਇਹਨੂੰ ਸਿੰਕ ਤੇ ਰੱਖ ਲਿਆ, ਪਾਣੀ ਥੱਲੋਂ ਬੰਦ ਕਰਕੇ, ਤਾਂ ਠੰਡਾ ਹੋ ਜਾਊਗਾ ਤਾਂ ਫਿਰ ਇਹਨੂੰ ਆਪਾਂ ਠੰਡਾ ਹੋਏ ਕੱਚ ਦੇ ਜਾਰ ਦੇ ਵਿੱਚ ਉਹਨੂੰ ਜੱਗ ਦੇ ਵਿੱਚ ਪਾ ਕੇ ਰੱਖ ਲਵਾਂਗੇ ਕਿਸੇ ਵੀ ਭਾਂਡੇ ਵਿੱਚ, ਤੇ ਨਾਲੇ ਠੰਡਾ ਹੋਇਆ ਥੋੜ੍ਹਾ ਜਿਹਾ ਥਿੱਕ ਹੋ ਜਾਊਗਾ, ਵਧੀਆ ਹੋ ਜਾਊਗਾ। ਤਾਂ ਫਿਰ ਜਦੋਂ ਤੁਹਾਡਾ ਦਿਲ ਕਰੂ ਤਾਂ ਤੁਸੀਂ ਇਹਨੂੰ ਖਾ ਸਕਦੇ ਆ। ਚੀਜ਼ ਬਹੁਤ ਵਧੀਆ ਬਣੀ ਆ, ਲੇਕਿਨ ਉਹ ਜਿਹੜੇ ਉਹ ਜ਼ਿਆਦਾ ਬਰੀਕ ਕਰਦੇ ਆ ਜਿਹੜੇ ਕੰਪਨੀਆਂ ਵਾਲੇ ਬਣਾਉਂਦੇ ਆ। ਇਹ ਵੀ ਬਹੁਤ ਗੁੱਡ ਆ, ਠੀਕ ਹੈ। ਦੇਖੋ।
ਤੇ ਨੈਚੁਰਲ ਬਣਾਇਆ ਨਾ, ਤੇ ਬਸ ਇੰਨਾ ਹੀ ਹੈ ਵੀ ਹੁਣ ਇਹਨੂੰ ਮੈਂ ਠੰਡਾ ਕਰਕੇ ਮੈਂ ਇਹ ਠੰਡਾ ਹੋ ਕੇ ਨਾ ਥਿੱਕ ਹੋ ਜਾਣਾ, ਹੋਰ ਥੋੜ੍ਹਾ ਜਿਹਾ ਸੰਘਣਾ ਹੋ ਜਾਣਾ ਇਹ ਗਰਮ ਕਰਕੇ ਨਾ, ਤੇ ਇਸ ਕਰਕੇ ਤੇ ਖਾਇਓ ਮਜ਼ੇ ਨਾਲ ਬਈ। ਤੁਸੀਂ ਵੀ ਦੇਖਣ ਵਾਲੇ ਬਣਾਇਓ, ਤੇ ਜਿਹੜੀ ਵੀ ਚੀਜ਼ ਦਾ ਬਣਾਉਣਾ ਉਹਦੇ ਉੱਤੇ ਬੀ ਕੱਢ ਲਿਓ, ਤੁਹਾਡੀ ਮਰਜ਼ੀ ਆ। ਜਿਹੜੇ ਸੇ ਆ ਉਹਨਾਂ ਦੀ ਛਿੱਲ ਲਾ ਲਿਓ, ਤੁਹਾਡੀ ਮਰਜ਼ੀ, ਨਹੀਂ ਲਾਉਣੀ ਨਾ ਲਾ ਲਿਓ। ਪਲਮਾਂ ਦਾ ਬਣਾਓ ਵੀ ਬਹੁਤ ਸਵਾਦ ਬਣਦਾ। ਲੋੜ ਮੁਤਾਬਕ ਵੇਲੇ ਕਵੇਲੇ ਹੈਗਾ, ਜਦੋਂ ਤੁਸੀਂ ਜੇ ਜ਼ਿਆਦਾ ਭੁੱਖ ਕਿਤੇ ਲੱਗੀ ਕੁਛ ਵੀ, ਉਹ ਦਬ ਦਬ ਕੱਢ ਕੇ ਫਟਾਫਟ ਆਪਣੇ ਉਹ ਕੱਢੋ ਦੋ ਬ੍ਰੈਡ ਤੇ ਕੱਢ ਕੇ ਤਾਂ ਉਹਦੇ ਵਿੱਚ ਲਾ ਕੇ ਤਾਂ ਦਬ ਦਬ ਖਾਓ, ਹਨਾ। ਲਓ ਵੀ ਦੋਸਤੋ, ਇਹ ਬਣ ਗਿਆ ਹੈ ਵਧੀਆ। ਤੇ ਮੈਂ ਚੈੱਕ ਕਰਦਾ, ਵਾਹ ਵੇ ਵਾਹ, ਕਿਆ ਚੀਜ਼ ਬਣੀ ਹੈ। ਹੁਣ ਥੋੜ੍ਹਾ ਜਿਹਾ ਠੰਡਾ ਹੈ ਤਾਂ ਹੈ ਠੰਡਾ ਹੀ ਖਾਣ ਵਾਲਾ, ਲੇਕਿਨ ਹੋਰ ਠੰਡੇ ਹੋਏ ਤਾਂ ਫਿਰ ਜੈ ਉੱਤੇ ਲਾ ਕੇ ਖਾਵਾਂਗੇ ਬ੍ਰੈਡ। ਤੇ ਸਾਰਿਆਂ ਨੂੰ ਬੇਨਤੀ ਆ ਵੀ ਇਦਾਂ ਦੀਆਂ ਆਰਗੈਨਿਕ ਚੀਜ਼ਾਂ ਘਰੇ ਬਣਾਓ, ਘਰੇ ਖਾਓ, ਆਪਣਾ ਜਿਹੜਾ ਸਰੀਰ ਨੂੰ ਵਧੀਆ ਰੱਖੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਸ਼ੇਅਰ ਕਰੋ, ਹੋਰ ਕਮੈਂਟ ਕਰੋ ਵੀ ਕਿੱਦਾਂ ਦੀ ਤੁਹਾਨੂੰ ਚੀਜ਼ ਬਣਾ ਕੇ ਦਿਖਾਈਏ। ਖੇਤੀ ਵੀ ਬਾਹਰ ਆਪਾਂ ਆਰਗੈਨਿਕ ਕਰਦੇ ਆ। ਸੋ ਸਾਰਿਆਂ ਨੂੰ ਇਹ ਬੇਨਤੀ ਵੀ ਜ਼ਿਮੀਂਦਾਰਾਂ ਕੋਲ, ਜਿਹਨਾਂ ਕੋਲ ਜ਼ਮੀਨ ਹੈਗੀ, ਜ਼ਮੀਨ ਦੇ ਮਾਲਕ, ਜ਼ਮੀਨ ਇਹ ਨਾ ਵੀ ਜੱਟਾਂ ਕੋਲ ਹੀ ਆ, ਸਾਰਿਆਂ ਕੋਲ ਜਿੰਨੀ ਜਿੰਨੀ ਵੀ ਹੈਗੀ ਆ, ਘਰ ਦੀ ਸਬਜ਼ੀ ਲਾਓ, ਘਰ ਦੇ ਬੂਟੇ ਆਪਣੇ ਫਰੂਟਾਂ ਵਾਲੇ ਲਾਓ, ਸਾਰਾ ਆਪਣਾ ਘਰ ਦਾ ਬਣਾ ਕੇ ਖਾਓ, ਲੰਮੀ ਔਰ ਵਧੀਆ ਜ਼ਿੰਦਗੀ ਜੀਓ। ਬਾਕੀ ਪਰਮਾਤਮਾ ਦੇ ਹੱਥ ਹੈ ਜੋ ਵੀ ਆ, ਪਰ ਕੋਸ਼ਿਸ਼ ਕਰੋ। ਠੀਕ ਹੈ ਜੀ।